ਤੇ ਜਿਹਦਾ ਵਿਚਾਰ ਬਦਲ ਗਿਆ, ਉਹਦਾ ਸੰਸਾਰ ਬਦਲ ਗਿਆ। ਕੋਈ ਨਾ ਕਹਿੰਦੇ ਆ ਨਸ਼ਾ ਕਰਨ ਵਾਲੀ ਚਿਲਮ ਬਣਾ ਰਿਹਾ ਸੀ, ਚਿਲਮ ਬਣਾ ਰਿਹਾ ਸੀ, ਉਹਦਾ ਬਣਾਉਂਦੇ ਬਣਾਉਂਦੇ ਦਾ ਮਨ ਬਦਲ ਗਿਆ। ਉਹ ਕਹਿੰਦਾ, ਕਿਉਂ ਨਾ ਮੈਂ ਇਹਦੀ ਸੁਰਾਹੀ ਬਣਾ ਦਿਆਂ, ਥੋੜੀ ਜਿਹੀ ਵੱਡੀ ਬਣਾ ਦਿਆਂ, ਠੰਡਾ ਪਾਣੀ ਰੱਖਣ ਵਾਲੀ। ਬਣਾ ਰਿਹਾ ਸੀ ਚਿਲਮ, ਕਿਉਂ ਨਾ ਮੈਂ ਸੁਰਾਹੀ ਬਣਾ ਦਿਆਂ। ਉਹਨੇ ਸੁਰਾਹੀ ਬਣਾਤੀ ਠੰਡਾ ਪਾਣੀ ਰੱਖਣ ਵਾਲੀ। ਉਹ ਕਿਸੇ ਨੇ ਫਿਰ ਉਹਦੇ ਖਿਆਲ ਬਿਆਨ ਕੀਤੇ। ਚਿਲਮ ਪਤਾ ਕੀ ਕਹਿੰਦੀ? ਕਹਿੰਦੀ, ਬਣਾਉਣ ਵਾਲਿਆ, ਤੇਰਾ ਵਿਚਾਰ ਬਦਲ ਗਿਆ, ਮੇਰਾ ਸੰਸਾਰ ਬਦਲ ਗਿਆ।
ਵਾਹ ਵਾਹ।
ਤੂੰ ਚਿਲਮ ਬਣਾ ਦਿੰਦਾ, ਉਹ ਮੈਂ ਆਪ ਵੀ ਮੱਚਦੀ ਤੇ ਜਿਹੜਾ ਮੈਨੂੰ ਪੀਂਦਾ ਮੈਂ ਉਹਨੂੰ ਵੀ ਸਾੜਦੀ, ਉਹਨੂੰ ਵੀ ਮਚਾਉਂਦੀ। ਹੁਣ ਤੂੰ ਮੇਰੀ ਸੁਰਾਹੀ ਬਣਾਤੀ, ਮੇਰੇ 'ਚ ਪਾਣੀ ਪਏਗਾ, ਮੈਂ ਆਪ ਵੀ ਠੰਡੀ ਰਵਾਂਗੀ ਤੇ ਮੈਨੂੰ ਪੀਣ ਵਾਲਾ ਵੀ ਠੰਡਾ ਰਹੇ। ਤੇਰੇ ਚੰਗੇ ਵਿਚਾਰ ਹੋ ਗਏ, ਪਤਾ ਨਹੀਂ ਕਿੰਨਿਆਂ ਨੂੰ ਤੂੰ ਚੰਗੇ ਵਿਚਾਰ ਦੇਣੇ ਆ। ਮਾੜੇ ਵਿਚਾਰ ਹੋ ਗਏ, ਪਤਾ ਨਹੀਂ ਕਿੰਨਿਆਂ ਨੂੰ ਮਾੜੇ ਵਿਚਾਰ ਦੇ ਕੇ ਜ਼ਿੰਦਗੀ ਬਰਬਾਦ ਕਰ ਦੇਂਗਾ। ਆਖੋ ਸਤਨਾਮ।
ਵਾਹਿਗੁਰੂ ਜੀ।
ਕਿਸੇ ਨੂੰ ਚੰਗੇ ਰਸਤੇ ਲਾ ਦੇਣਾ, ਉਹ ਨਾ ਨਸ਼ਾ ਕਰਿਆ ਕਰ, ਕੀ ਕੱਢੇਗਾ ਇਹ ਚੋਂ? ਕਿਸੇ ਬਿਮਾਰ ਦੀ ਮਦਦ ਕਰਤੀ। ਇਹੀ ਕੰਮ ਕਰਨ ਵਾਸਤੇ ਸਾਨੂੰ ਗੁਰੂ ਸਾਹਿਬ ਜੀ ਉਪਦੇਸ਼ ਕਰਦੇ ਆ ਬਸ।